ਲੁਧਿਆਣਾ ਦੀ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਦੀਪਕ ਸਿਨੇਮਾ ਰੋਡ ਛੋਣੀ ਮੁਹੱਲੇ ਦੇ ਨੇੜੇ ਆਰ ਐਸ ਸਕੂਲ ਦੇ ਬਾਹਰ ਇੱਕ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ ਇਹ ਰਸਲ ਸੀਸੀਟੀਵੀ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਜਿਸ ਨੂੰ ਵੇਖ ਕੇ ਤੁਹਾਡੀ ਵੀ ਰੂਹ ਕੰਮ ਜਾਵੇਗੀ ਕਿ ਕਿਵੇਂ ਤੂਫਾਨ ਦਿਵੰਗ ਆਈਏ ਗੱਡੀ ਜਿਸ ਦੇ ਵੱਲੋਂ ਦੋ ਐਕਟਿਵਾਂ ਇੱਕ ਸਕੂਟਰ ਤੇ ਇੱਕ ਮੋਟਰਸਾਈਕਲ ਨੂੰ ਛਪੇੜ ਦੇ ਵਿੱਚ ਆ ਗਏ ਤੇਜ਼ ਰਫਤਾਰ ਗੱਡੀ ਇਹਨਾਂ ਵਾਹਨਾਂ ਨੂੰ ਦਰੜਤੀ ਹੋਈ ਸਿੱਧਾ ਬਜਲੀ ਦੇ ਖੰਭੇ ਦੇ ਵਿੱਚ ਜਾ ਕੇ ਇਨੀ ਮਤੇ ਰਹੀ ਹੈ ਕਿ ਇਥੇ ਜਾਨੀ ਨੁਕਸਾਨ ਤੋਂ ਤਾਂ ਬਚਾ ਹੋ ਗਿਆ ਹਾਲਾਂਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਤੇਜ਼ ਰਫ਼ਤਾਰ ਇੱਕ ਗੱਡੀ ਦੇ ਵੱਲੋਂ ਕਾਫੀ ਕਹਿਰ ਮਚਾਇਆ ਗਿਆ ਤੇ ਓਵਰ ਸਪੀਡ ਦੇ ਵਿੱਚ ਗੱਡੀ ਜਿਹੜੀ ਹੈ ਪਹਿਲਾਂ ਉੱਥੇ ਖੜੇ ਕਈ ਵਾਹਨਾਂ ਦੇ ਵਿੱਚ ਜਾ ਵੱਜੀ ਹੈ ਤੇ ਉਸ ਤੋਂ ਬਾਅਦ ਖੰਬੇ ਦੇ ਵਿੱਚ ਜਾ ਵੱਜੀ ਹੈ ਹਾਲਾਂਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਹਿ ਗਿਆ ਪਰ ਕਈ ਜ਼ਿਆਦਾ ਜਿਹੜੇ ਵਾਹਨ ਨੇ ਨੁਕਸਾਨੇ ਗਏ ਨੇ ਸਾਡੇ ਸਵੇਰੇ 10:30 ਵਜੇ ਦਾ ਟਾਈਮ ਸੀਗਾ ਬੰਦਾ ਗੱਡੀ ਦੇ ਆਵਾ ਕਾਫੀ ਸਪੀਡ ਤੇ ਚੱਗੀ ਗੱਡੀ 70-80 ਦੀ ਸਪੀਡ ਤੇ ਹੋਣੀ ਸੀ ਗੱਡੀ ਮਤਲਬ ਪਿੱਛੋਂ ਕੀ ਹੁੰਦੇ ਆ ਪੰਨੀ ਚਿਕਨ ਵਾਲੀ ਸਾਈਡ ਦਮੋਰੀਆ ਤੋਂ ਪੰਨੀ ਚਿਕਨ ਵਾਲੀ ਸਾਈਡ ਤੋਂ ਆਇਆ ਪਿੱਛੇ ਦੋ ਤਿੰਨ ਸਕੂਟਰ ਹੋਰ ਖੜੇ ਸੀ ਉਹਨਾਂ ਨੂੰ ਵੀ ਇੱਕ ਠੀਡ ਦਾ ਹੀ ਲੱਗੇ ਆਇਆ ਜੀ ਇੱਥੇ ਦਾ ਇਹ ਸਕੂਟਰ ਖੜਾ ਸੀਗਾ ਹਜੇ ਉਹਨਾਂ ਨੇ ਸਾਡੇ ਵਰਕਰਾਂ ਨੇ ਆ ਕੇ ਕੱਢਿਆ ਹੀ ਸੀਗਾ ਸਕੂਟਰ ਉਹਨੇ ਬਿਲਕੁਲ ਲਿਆ ਕੇ ਗੱਡੀ ਦੇ ਵਿੱਚ ਮਾਰੀ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਨੁਕਸਾਨ ਟੋਟਲ ਲਾਸ ਹੈ ਜੀ ਆ ਟੋਟਲ ਲਾਸ ਹੋ ਗਿਆ ਐਕਟਿਵ ਆ ਪੂਰੀ ਕੰਡਰ ਮੈਂ ਜੀ ਟੋਟਲ ਲਾਸ ਹੈ ਗੱਡੀ ਚਲਾ ਕੇ ਹੁੰਦੇ ਸੀਗਾ ਗੱਡੀ ਕੀ ਹੁੰਦੇ ਆ ਜਿਹੜਾ ਕਬਜ਼ੁਰਗਾ ਜਿਹੜੀ ਕਿ 55 ਫਟਾਲ ਦੇ ਜਿਹੇ ਉਹ ਚਲਾ ਰਹੇ ਸੀਗੇ ਇਕੱਲੇ ਸੀਗੇ ਜਿੱਦਾਂ ਹੋਇਆ ਕਿਦਾਂ ਰਸਿਆ ਉਹਨਾਂ ਨੇ ਕੋਈ ਦੱਸਿਆ ਨਹੀਂ ਉਹ ਕਹਿੰਦੇ ਇਹਦੇ ਕੋ ਬ੍ਰੇਕ ਨਹੀਂ ਲੱਗੀ ਤੇ ਉਸ ਰਸਤੇ ਪਾਰ ਦਿੱਤਾ ਗਿਆ ਉਹਨਾਂ ਇਹ ਤਾਂ ਕਹਿ ਨਹੀਂ ਸਕਦੇ ਜੀ ਕੋਈ ਨਸ਼ਾ ਪਤਾ ਕੀਤਾ ਹੋਣਾ ਜੀ ਉਹਨਾਂ ਨੇ ਕਾਹਦੇ ਅੱਧਾ ਹੋਇਆ ਉਹ ਤਾਂ ਹੋ ਹੀ ਨਹੀਂ ਸਕਦਾ ਜੀ ਨੁਕਸਾਨ ਤਾਂ ਇਹ ਕਿ ਐਕਟਿਵਾ ਟੋਟਲ ਲਾਸ ਹੋ ਗਈ ਜੀ ਪਿੱਛੇ ਦੋ ਦਿਨ ਕੀ ਹੁੰਦੇ ਆ ਐਕਟਿਵਾ ਸਕੂਟਰ ਉਹ ਉਹ ਲਾਉਂਸ ਹੋ ਗਏ ਜੀ ਕਿਤੇ ਇੱਕ ਦੁਕਾਨ ਦੇ ਸ਼ਟਰ ਤੇ ਵੀ ਆ ਗਿਆ ਹਾਂਜੀ ਉਹ ਪਿੱਛੇ ਜੀ ਰਾਣਾ ਇਲੈਕਟ੍ਰੋਨਿਕ ਹੈ ਉਹਨਾਂ ਦੇ ਸ਼ਟਰ ਤੇ ਵੱਜਿਆ ਜੀ ਜੀ ਬਿਜਲੀ ਦਾ ਖੰਭਾ ਬਿਲਕੁਲ ਬਿਲਡਿੰਗ ਦੇ ਉੱਪਰ ਆ ਕੇ ਗਿਰਿਆ ਜੀ ਕੱਲ ਨੂੰ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਸਾਡੀ ਉੱਪਰ ਰਾਸ਼ ਹੈ ਜੀ ਸਾਡੇ ਛੋਟੇ ਬੱਚੇ ਆ ਰਾਸ਼ ਆ ਕੱਲ ਨੂੰ 19 ਕੀ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ ਪੁਲਸ ਨੇ ਫੁੱਲਸਾਈ ਸੀਗੀ ਜੀ ਬੰਦਾ ਮੌਕੇ ਤੇ ਪੁਲਸ ਨੇ ਕਾਬੂ ਕਰ ਲਿਆ ਹਾਂਜੀ ਬੰਦਾ ਮੌਕੇ ਤੇ ਪੁਲਸ ਨੇ ਕਾਬੂ ਕਰ ਲਿਆ ਜੀ ਕਿਹੜੇ ਸਾਲੇ ਦੇ ਪੁਲਸ ਚਾਰ ਨੰਬਰ ਮੇਰਾ ਨਾਮ ਦੱਸ ਦਿੰਦਾ ਹਾਂ ਸੇ ਰੇਕਾਰ ਦਾ ਸੋਈ ਘਾਟਾ ਹੋਇਆ ਇੱਕ ਬਰੀਜ਼ਾ ਗੱਡੀ ਨਾਲ ਸਿਗਰ ਇਹ ਆਰਾਸ ਤੋਂ ਰੋਡ ਦੇ ਮੋੜੇ ਕੋਲ ਲਕਚੜ ਹੋਇਆ ਜੀ ਇੱਕ ਬਰੀਜ਼ਾ ਗੱਡੀ ਤੇ 55 ਸਾਲ ਦਾ ਬਜ਼ੁਰਗ ਸੀਗਾ ਜੀ ਉਸ ਦੇ ਨਾਲ 78 ਸਵੀਟ ਸੀਗਾ ਜੀ ਤੇ ਉਹ ਕੋਈ ਜਾਂਦੇ ਬ੍ਰੇਕ ਨਹੀਂ ਲੱਗੀ ਹੈ ਜੀ ਤੇ ਆਂਦੇ ਆਂਦੇ ਇਹਨੇ ਚਾਰ ਪੰਜ ਗੱਡੀਆਂ ਨੂੰ ਨੁਕਸਾਨ ਕੀਤਾ ਖੰਭਾ ਵੀ ਟੁੱਟਿਆ ਹੋਇਆ ਇੱਕ ਐਕਟਿਵਾ ਦਾ ਵੀ ਲੋਸ ਕੀਤਾ ਉਹਨੇ ਬੁਰਾ ਕਿਹੜੀ ਕਿਹੜੀ ਚੀਜ਼ਾਂ ਨੂੰ ਨੁਕਸਾਨ ਹੋਇਆ ਸ਼ੀਕ ਦੁਕਾਨ ਰਾਨਾ ਇਲੈਕਟ੍ਰੋਨਿਕ ਹੈਗੇ ਆ ਉਹਨਾਂ ਦੀ ਸ਼ੁਰੂਆਤ ਮਿਹਦਰ ਵੀ ਟੁੱਟਿਆ ਸ਼ੀਸ਼ਾ ਵੀ ਟੁੱਟਿਆ ਅੱਗੇ ਦੋ ਦਿਨ ਇਗਜ਼ਟੇਟ ਥੋੜੀਆਂ ਆਉਨਾਂ ਨੇ ਅੱਗੇ ਆ ਕੇ ਫਿਰ ਉਹਨਾਂ ਨੇ ਕੰਬੇ ਤੇ ਮਤਲਬ ਕੀ ਚੀਜ਼ਾਂ ਦਾ ਇਹ ਤੋੜਿਆ ਤੇ ਲੱਗਦਾ ਕਿ ਉਹ ਕੋਈ ਲੱਗਦਾ ਕਿ ਨਸ਼ਾ ਕੀਤਾ ਆਣਾ ਹੈ ਕਿ ਉਹਨਾਂ ਨੂੰ ਪੁੱਛਿਆ ਕਾਰਨ ਪੁੱਛਿਆ ਜਦੋਂ ਹੋਇਆ ਕੁਝ ਡਿਪਰੈਸ਼ਨ ਚ ਲੱਗ ਰਹੇ ਸੀਗੇ ਉਹ ਹਾਂਜੀ ਤੇ ਪੁਲਿਸ ਫੇਰ ਆਈ ਪੁਲਿਸ ਆਈ ਸੀ ਜੀ ਲੈ ਕੇ ਉਹਨਾਂ ਹਾਂਜੀ ਜਾ ਕੇ ਮਖਾੜੇ ਲੱਗੇ ਉਹਨਾਂ ਨੇ ਕੀ ਮੰਗੀ ਕਰਦੇ ਆ ਮਤਲਬ ਕਿਸ ਤਰ੍ਹਾਂ ਅਸੀਂ ਦੇਖਦੇ ਉਹ ਜਿਨ੍ਹਾਂ ਨੂੰ ਸਰਾਣ ਆਇਆ ਉਹਨਾਂ ਨੂੰ ਸਾਫ਼ ਕੀਤਾ ਜਾਵੇ ਸੋਸਾ ਕੁਮਾਰ ਜੀ ਹੋਏ ਕੀ ਸੀਗੇ ਇਹ ਸਾਰਾ ਮੋਟੇ ਇੱਕ ਗੜੀ ਆਈ ਆ ਸੱਤਾਂ ਸੀਰੀਜ਼ ਸੀਗਦੇ ਚ ਉਹ ਤੇ ਅੱਗ ਨਾਲ ਮੋਟਾ ਗੱਲ ਪਿੱਛੇ ਜਾਂਦੇ ਆ ਮੋਟੇ ਜਿਹੜਾ ਲਿਆ ਕੇ ਅੰਮ੍ਰੇ ਚ ਲਿਆ ਕੇ ਮਾਰਿਆ ਸੀ ਕਿ ਇਹਨਾਂ ਹੱਤਵਾਂ ਨੇ ਇੱਕ ਕਪੜਾ ਮੁਰਦਾ ਗੜ ਇੱਕ ਸਾਈਕਲ ਉਹਨਾਂ ਦਾ ਸਾਰਾ ਕੋਰ ਬੰਦ ਕਰ ਦਿੱਤੀ ਜਾਨੀ ਦੀ ਸੰਤ ਜਾਨੀ ਦੀ ਸਾਨੀ ਹੋਇਆ ਕੋਈ ਬਚਾ ਹੋਇਆ ਕੀ ਨਾ ਸੱਜਾ ਹੋ ਹਾਂਜੀ ਚੱਕਰ ਦੇ ਅੰਦਰ ਵੀ ਗੱਡੀ ਆ ਰਹੀ ਚੱਕਰ ਦੇ ਬਾਹਰੋਂ ਮੋਟਰਸਾਈਕਲ ਵਾਲੀ ਟੰਬਗੀ ਗੱਡੀ ਨੇ ਕੰਮ ਹੋ ਜਾਣਾ ਦੀ ਅੰਦਰ ਹੀ ਜਾਣੀ ਸੀ ਇਹ ਗੱਡੀ ਅੰਦਰ ਹੀ ਜਾਣੀ ਅੰਦਰ ਜਾਣ ਦਾ ਹੋਈ ਇਹ ਜਿਹੜਾ ਏਰੀਆ ਹੈ ਜਿਹੜਾ ਮੀਡਾ ਪੁੱਲੋ ਢੁੱਲੋ ਨੇ ਟਾਈ ਟਾਈ ਹਾਂਜੀ ਟਾਈ ਟਾਈ 30 ਸਪੀਡ ਤੇ ਗੱਡੀ ਇਹ 30 ਮਿੰਟ ਤੇ ਸੀ ਹਾਂ ਇਹ ਤੇ ਹੁੜੀ ਆਣਾ ਚਾਹੀਦਾ ਹੈ ਗੱਡੀ ਦੇ ਬੰਦਾ ਇੱਕੋ ਸੀਗੇ ਇੱਕੋ ਬੰਦਾ ਸੀਗਾ ਉਹ ਕਹਿੰਦੇ ਸਾਹ ਹੀ ਟੈਂਸ਼ਨ ਜੀ ਸੀਗੇ ਟੈਂਸ਼ਨ ਕਾਦੀ ਨਸ਼ਾ ਹੀ ਆਉਣਾ ਦਾ ਅੱਛਾ ਕਿਹਾ ਟੈਂਸ਼ਨ ਚ ਕੋਈ ਨਹੀਂ ਹੈ ਜੀ ਨਸ਼ਾ ਉਹ ਗੱਲਾਂ ਬਣਾਈਆਂ ਲਈਆਂ ਨੇ ਠੀਕ ਹੈ ਠੀਕ ਹੈ